ਵੇਣਾ ਤੁਹਾਨੂੰ, ਤੁਸੀਂ ਵਿਆਹ ਸ਼ਾਦੀ ਵੀ ਲੋਅਰ 'ਚ ਹੀ ਆ ਜਾਂਦੇ ਹੋ ਕਈ ਵਾਰਾਂ, ਮੈਂ ਬੜੀ ਵਾਰ ਵੇਖਿਆ। ਸੋ ਇਹ ਕਿਵੇਂ ਸੁਭਾਅ 'ਚ ਤੁਹਾਡੇ, ਮਤਲਬ ਤੁਸੀਂ ਕਿਹਾ ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਗ, ਪਰ ਤੁਸੀਂ ਇਹ ਸੁਭਾਅ ਤੇ ਮਤਲਬ ਕਹਿ ਲਓ ਕਿ ਜਿੱਤ ਕਿਵੇਂ ਪਾ ਲਈ? ਮੈਂ ਆਪਦੀ ਗੱਲ ਕਰਦਾ, ਮੈਂ ਇੱਥੋਂ ਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹੋਵੇ, ਬਹੁਤਿਆਂ ਤੋਂ ਨਹੀਂ ਹੋਣਾ। ਤੁਸੀਂ ਆਪਦੇ ਸੁਭਾਅ ਤੇ ਜਿੱਤ ਕਿਵੇਂ ਪਾਈ ਆ ਵੀ ਯਾਰ ਲੋਅਰ 'ਚ ਹੀ ਜਾ ਵੜੋ ਤੁਸੀਂ ਕਿਸੇ ਫੰਕਸ਼ਨ ਤੇ ਜਾਂ ਪਰਨਾ ਹੀ ਬੰਨ੍ਹ ਕੇ ਰਹਿਣਾ?
ਮੇਰੀਆਂ ਦੋਨੇ ਧਿਰਾਂ ਹੀ ਸਹਿਮਤ ਆ ਬਾਈ, ਇੱਕ ਧਿਰ ਮੈਂ ਤੇ ਇੱਕ ਮੇਰੇ ਸੁਣਨ ਵਾਲੇ, ਹਨਾ। ਮੈਨੂੰ ਸ਼ੁਰੂ ਤੋਂ ਹੀ ਗਰੀਬੀ 'ਚ ਹੀ ਮੇਰੇ ਉਹ ਗਰੀਬੀ ਹੁਣ ਸੁਭਾਅ ਬਣ ਗਈ ਮੇਰਾ, ਹਨਾ।
ਹਾਂ
ਗਰੀਬੀ ਸੀ ਪਹਿਲਾਂ, ਪਹਿਲਾਂ ਹੁੰਦੇ ਨਹੀਂ ਸੀ ਕੱਪੜੇ ਲੀੜੇ, ਤੇ ਹੌਲੀ ਹੌਲੀ ਸੁਭਾਅ ਹੀ ਐਸਾ ਬਣ ਗਿਆ ਕਿ ਹੁਣ ਜੇ ਚਾਰ ਪੈਸੇ ਰੱਬ ਨੇ ਦੇ ਦਿੱਤੇ ਤੇ ਹੁਣ ਕੋਈ ਬਾਹਲਾ ਕੋਈ ਐਦਾਂ ਲੱਗਦਾ ਨਹੀਂ ਕਿ ਬਹੁਤ ਹੁਣ ਕੋਈ ਮੈਂ ਚੱਬ ਕੱਢਾਂ।
ਹਾਂ
ਦੂਜੇ ਪਾਸੇ ਸਰੋਤਾ ਮੇਰੇ ਪਰਿਵਾਰ, ਉਹਨਾਂ ਨੂੰ ਮੈਨੂੰ ਲੱਗਦਾ ਮੈਂ ਪਸੰਦ ਹੀ ਨਹੀਂ ਆਉਣਾ ਵੀ ਮੈਂ ਪੈਂਟ ਕੋਟ 'ਚ ਪਾ ਗਿਆ। ਹੁਣ ਜਿਵੇਂ ਆਪਣਾ ਦਿਲਜੀਤ ਹੈ, ਹਨਾ, ਉਹ ਪੂਰੇ ਚੱਬ ਕੱਢ ਕੇ ਨੱਚਦਾ, ਹਨਾ।
ਜੇ ਤੁਸੀਂ ਬਾਈ ਦਿਲਜੀਤ ਵਾਲਾ ਪੂਰਾ ਬਲੈਂਸੀਆਗਾ ਪਾ ਕੇ ਜਾਓ, ਜਿਹੜਾ ਬਾਈ ਨੇ ਅੰਬਾਨੀਆਂ ਦੇ ਵਿਆਹ ਤੇ ਪਾਇਆ ਸੀ।
ਸੋ ਹੁਣ ਉਹ ਸੋਹਣਾ ਲੱਗਦਾ ਉਵੇਂ ਉਹ, ਪਰ ਉਹਨੂੰ ਦੇਖ ਕੇ ਵੀ ਖੁਸ਼ ਹੁੰਦੇ ਆ ਲੋਕ ਜਦੋਂ ਉਹ ਪੂਰੇ ਚੱਬ ਕੱਢ, ਹਾਂ, ਉਹ ਹੁਣ ਚੱਬ ਕੱਢ ਕੇ ਜਾਂਦਾ ਤੇ ਮੈਨੂੰ ਹੁਣ ਐਂ ਲੱਗਦਾ ਵੀ ਮੈਂ ਪਹੀ ਤੋਂ ਜਾਂਦਾ ਜਾਂਦਾ ਪਰਨਾ ਬੰਨ੍ਹ ਕੇ ਸਟੇਜ ਤੇ ਚੜ੍ਹ ਜਾਂਦਾ, ਤੇ ਆਪਣੇ ਵਾਲਿਆਂ ਨੂੰ ਐਂ ਚੰਗਾ ਲੱਗਦਾ ਵੀ ਉਹ ਆ ਗਿਆ ਆਪਣੇ ਵਾਲਾ।
ਹਾਂ, ਉਹਦਾ ਸਟਾਈਲ ਮੰਨਿਆ ਜਾਂਦਾ, ਬਿਲਕੁਲ ਸਹੀ ਗੱਲ। ਹਾਂ ਹਾਂ, ਵੀ ਮੋਢੇ ਤੇ ਪਰਨਾ ਸਿੱਟਿਆ ਹੋਇਆ ਦੇਸੀ ਜੱਟ ਆ ਗਿਆ ਭਾਈ।
ਤੇ ਬਸ ਆਨੰਦ।